ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਨਵੀਆਂ ਵੀਡੀਓ ਪੈਂਦੀਆਂ ਜਿਵੇਂ ਕਣਕ ਦੀਆਂ, ਚਾਹੇ ਗੁੱਲੀ ਡੰਡੇ ਦੀਆਂ ਹੋਣ, ਚਾਹੇ ਬੀਆਂ ਦੀਆਂ ਹੋਣਗੀਆਂ। ਤਾਂ ਅੱਜ ਵਾਲੀ ਵੀਡੀਓ ਹੈਗੀ ਆ ਬਹੁਤ ਸਪੈਸ਼ਲ। ਇਹਦੇ ਵਿੱਚ ਤੁਹਾਨੂੰ ਅੰਕੜੇ ਵੀ ਦੱਸਾਂਗੇ, ਯੂਨੀਵਰਸਿਟੀ ਦੇ ਅੰਕੜੇ ਨੇ ਇਹ, ਤੇ ਵੈਰਾਈਟੀ ਵੀ ਯੂਨੀਵਰਸਿਟੀ ਦੀ ਆ। ਬਹੁਤ ਵਧੀਆ ਝਾੜ ਰਹੇ। ਦੋ ਹਜ਼ਾਰ ਤੇਈ ਦੇ ਵਿੱਚ ਇਹ ਲਾਂਚ ਕੀਤੀ ਸੀਗੀ ਤੇ ਹੁਣ ਤੱਕ ਦੋ ਹਜ਼ਾਰ ਤੇਈ ਦੇ ਵਿੱਚ ਕੁਛ ਕੁ ਰਕਬੇ ਦੇ ਵਿੱਚ ਲੱਗੀ ਸੀ, ਚੌਵੀ ਦੇ ਵਿੱਚ ਥੋੜਾ ਜਿਹਾ ਵਧਿਆ ਤੇ ਹੁਣ ਪੱਚੀ ਦੇ ਵਿੱਚ ਬਹੁਤ ਜ਼ਿਆਦਾ ਰਕਬਾ ਆਹ ਕਣਕ ਦਾ ਵਧਣ ਵਾਲਾ। ਤੇ ਜੇ ਤੁਸੀਂ ਪਿਓਰ ਬੀ ਸਰਟੀਫਾਈਡ ਬੀ ਲੈਣਾ ਤਾਂ ਤੁਸੀਂ ਬਾਇਓ ਸੀਡ ਵਾਲਿਆਂ ਨਾਲ ਗੱਲ ਕਰ ਸਕਦੇ ਹੋ। Bioseed ultimax guru ਦੇ ਨਾਂ ਦੇ ਉੱਤੇ ਕਣਕ ਇੱਕ ਬਈ ਬਹੁਤ ਵਧੀਆ ਵੈਰਾਈਟੀ ਆ। ਚਾਲੀ ਕਿਲੋ ਬੀ ਪੈਣਾ ਕਿੱਲੇ ਦਾ। ਤੇ ਬਿਜਾਈ ਦੀ ਜੇ ਗੱਲ ਕਰੀਏ, ਪੱਚੀ ਅਕਤੂਬਰ ਤੋਂ ਲੈ ਕੇ ਹੁਣ ਸਮਾਂ ਇਹਦਾ ਪੱਚੀ ਨਵੰਬਰ ਤੱਕ ਤੁਸੀਂ ਇਹਨੂੰ ਬੀਜ ਸਕਦੇ ਹੋ ਆਹ ਮਹੀਨੇ ਦੇ ਵਿੱਚ ਵਿੱਚ। ਜੇ ਫਰਮ ਦੀ ਗੱਲ ਕਰੀਏ ਤਾਂ ਆਈ ਸੀ ਏ ਆਰ ਵੱਲੋਂ ਦਿੱਤੀ ਹੋਈ ਵੈਰਾਈਟੀ ਐਚ ਡੀ ਤੇਤੀ ਪਚਾਸੀ ਦੇ ਨਾਂ ਤੇ ਆਹ ਪੈਕਟ ਦੇ ਵਿੱਚ ਬੰਦ ਆ। ਸਿੱਧੀ ਜੀ ਗੱਲ ਆ, ਤੁਸੀਂ ਪੈਕਟ ਦੇ ਉੱਤੇ ਮੈਂ ਫੋਟੋ ਵੀ ਲਾ ਦੂੰ, ਥੱਲੇ ਉਹਦੇ ਬਕਾਇਦਾ ਲਿਖਿਆ ਹੋਇਆ ਵੀ ਬਾਇਓਸੀਡ ਵੱਲੋਂ ਇਹ ਡਿਸਟ੍ਰੀਬਿਊਟ ਕੀਤੀ ਗਈ ਸੀ ਐਚ ਡੀ ਤੇਤੀ ਪਚਾਸੀ ਜਿਹੜੀ ਵੀ ਕਣਕ ਆ। ਤੇ ਸਮਾਂ ਇਹ ਲਗਭਗ ਲੈਂਦੀ ਹੈ ਇੱਕ ਸੌ ਚਾਲੀ ਤੋਂ ਇੱਕ ਸੌ ਅਠਵੰਜਾ ਦਿਨ, ਸਮੇਂ ਦੇ ਹਿਸਾਬ ਦੇ ਨਾਲ, ਵੈਦਰ ਦੇ ਹਿਸਾਬ ਦੇ ਨਾਲ, ਤੁਹਾਡੀ ਜ਼ਮੀਨ ਦੇ ਹਿਸਾਬ ਦੇ ਨਾਲ ਤੇ ਤੁਹਾਡੇ ਦੇਖਭਾਲ ਦੇ ਅਕੋਰਡਿੰਗ। ਠੀਕ ਹੈ ਜੀ। ਪਾਣੀ ਪੰਜ ਤੋਂ ਛੇ ਲੈਂਦੀ ਆ, ਇਹ ਵੀ ਜ਼ਮੀਨ ਦੇ ਅਕੋਰਡਿੰਗ ਤੇ ਮੌਸਮ ਅਕੋਰਡਿੰਗ ਹੁੰਦਾ। ਜਿਹੜੀ ਮੇਨ ਗੱਲ ਆ ਕੱਦ ਦੀ, ਕੱਦ ਹੈਗਾ ਇਹਦਾ ਜੀ ਅਠਾਨਵੇਂ ਸੈਂਟੀਮੀਟਰ। ਬਾਕੀ ਕਣਕਾਂ ਦਾ ਕੱਦ ਇਦੂੰ ਵੱਡਾ ਹੀ ਆ, ਪਰ ਉਹਦੇ ਮੁਕਾਬਲੇ ਫਟਾਰ ਜਿਹੜੀ ਇਹਦੀ ਬਹੁਤ ਜ਼ਿਆਦੀ ਆ, ਥੱਲੋਂ ਟਿਲਰਿੰਗ ਆ ਜਿਹੜੀ ਉਹ ਬਹੁਤ ਜ਼ਿਆਦੀ ਆ ਦੂਜੀਆਂ ਕਣਕਾਂ ਦੇ ਮੁਕਾਬਲੇ। ਮੈਂ ਵੀ ਐਤਕੀ ਦੋ ਤਿੰਨ ਕਿੱਲਿਆਂ ਦਾ ਇਹਦਾ ਟਰਾਇਲ ਲਾਉਂਗਾ ਤੇ ਫਿਰ ਤੁਹਾਨੂੰ ਦੱਸੂਗਾ ਵਿਦ ਵੀਡੀਓ। ਅੱਗੇ ਵੀ ਬਾਇਓਸੀਡ ਵਾਲਿਆਂ ਦਾ ਜਿਹੜਾ ਝੋਨਾ ਸੀਗਾ, ਬਾਇਓਸੀਡ ਵੀਰਾਂ ਦੇ ਨਾਂ ਤੇ ਸੀ, ਮੈਂ ਲਾਇਆ ਸੀ ਅੱਧਾ ਕਿੱਲਾ ਟਰਾਇਲ ਤੇ, ਬਹੁਤ ਕਾਮਯਾਬ ਹੋਇਆ। ਜਿਹਨੇ ਵੀ ਲਾਇਆ ਉਹਨੇ ਮੈਨੂੰ ਮੈਸੇਜ ਭੇਜ ਭੇਜ ਕੇ ਅਸੀਸਾਂ ਹੀ ਦਿੱਤੀਆਂ ਵੀ ਬਾਈ ਬਚਾਤਾ, ਕਿਉਂਕਿ ਘੱਟ ਸਮੇਂ ਦਾ ਝੋਨਾ ਸੀ ਉਹ ਤੇ ਬਹੁਤ ਵਧੀਆ ਹੋਇਆ। ਐਤਕੀ ਝੋਨਿਆਂ ਦੇ ਝਾੜ ਦਸ ਦਸ ਮਣ ਬਾਕੀਆਂ ਦੇ ਉੱਡੇ ਆ, ਲੰਮੀਆਂ ਵੈਰਾਈਟੀਆਂ ਦੇ, ਗੇਤੀਆਂ ਵੈਰਾਈਟੀਆਂ ਦੇ। ਇਸੇ ਤਰ੍ਹਾਂ ਕਣਕ ਦਾ ਜੇ ਜ਼ਿਆਦਾ ਝਾੜ ਲੈਣਾ ਤਾਂ Bioseed ultimax guru ਤੁਸੀਂ ਕਣਕ ਯੂਜ਼ ਕਰ ਸਕਦੇ ਹੋ। ਸਭ ਤੋਂ ਮੇਨ ਗੱਲ, ਪੀਲੀ, ਭੂਰੀ ਤੇ ਕਾਲੀ ਰਸਟ ਹੁੰਦੀ ਹੈ ਇੱਕ ਕਣਕ ਦੇ ਵਿੱਚ ਬਿਮਾਰੀ ਹੈ, ਇਹ ਤਿੰਨਾਂ ਨੂੰ ਟਾਕਰਾ ਕਰਨ ਦੇ ਲਈ, ਇਹ ਰਜਿਸਟੈਂਸ ਕਰਨ ਦੇ ਲਈ, ਰੋਕਣ ਦੇ ਵਿੱਚ ਇਹ ਕਣਕ ਹੈ ਜਿਹੜੀ ਸਮਰੱਥ ਆ। ਗੱਟੇ ਦੇ ਸਪੈਸ਼ਲ ਮੈਂਸ਼ਨ ਵੀ ਕੀਤਾ ਹੋਇਆ, ਥੱਲੇ ਵੀ ਤੇ ਉੱਤੇ ਵੀ ਟੈਗ ਲੱਗਿਆ ਹੋਇਆ ਸਪੈਸ਼ਲ ਵੀ ਇਹ ਆਈ ਸੀ ਏ ਆਰ ਵਾਲੀ ਕਣਕ ਹੈਗੀ ਆ ਐਚ ਡੀ ਤੇਤੀ ਪਚਾਸੀ। ਬਹੁਤ ਮੋਟਾ ਦਾਣਾ, ਵਜਨ ਬਹੁਤ ਦਾਣੇ ਦਾ। ਤੇ ਇਹਨਾਂ ਨੇ ਅੰਕੜੇ ਦਿੱਤੇ ਆ, ਮੈਂ ਉੱਤੇ ਕਲਿੱਪ ਵੀ ਲਾ ਦੂੰਗਾ। ਕਹਿੰਦੇ ਐਚ ਡੀ ਉਨੱਤੀ ਸਟਾਰਟ ਜਿਹੜੀ ਆਪਣੇ ਢੋਲਾਂ ਦੇ ਵਿੱਚ ਪਈ ਆ ਤੇ ਪੰਜਾਬ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਰਾਜ ਕਰਦੀ ਆਈ ਆ, ਉਹਦੇ ਨਾਲੋਂ ਸਿੱਧਮ ਸਿੱਧਾ ਤੁਹਾਡੇ ਕੋਲੇ ਪੰਦਰਾਂ ਪਰਸੈਂਟ ਝਾੜ ਜ਼ਿਆਦਾ ਆਹ ਵਾਲੀ ਕਣਕ ਦਾ, ultimax guru ਦਾ। ਐਚ ਡੀ ਤੀਹ ਛਿਆਸੀ ਇਹ ਵੀ ਢੋਲਾਂ ਦੇ ਵਿੱਚ ਪਈ ਆ ਤੇ ਪੂਰੇ ਮਾਲਵੇ ਦੇ ਵਿੱਚ ਇਹਨੇ ਰਾਜ ਕੀਤਾ, ਇਹਦੇ ਨਾਲੋਂ ਦਸ ਪਰਸੈਂਟ ਝਾੜ ਆਹ ਵਾਲੀ ਕਣਕ ਦਾ ਜ਼ਿਆਦਾ ultimax guru ਦਾ। ਆਹ ਅੰਕੜਾ ਹੋਰ ਕੋਈ ਵੀ ਨਹੀਂ ਦੱਸਦਾ, ਪਰ ਲੇਬਲ ਕਲੇਮ ਕੀਤਾ ਹੋਇਆ, ਜੇ ਨਿਕਲੇ ਆ ਨਤੀਜੇ, ਐਵਰੇਜ ਝਾੜ ਨਿਕਲੇ ਆ, ਫੇਰ ਹੀ ਲਿਖਿਆ ਜਾਂਦਾ, ਨਹੀਂ ਇਹ ਲਿਖਣਾ ਬਹੁਤ ਔਖਾ। D B W ਦੋ ਸੌ ਬਾਈ, ਇਹਨੇ ਵੀ ਬਹੁਤ ਰਾਜ ਕੀਤਾ, ਇਹਦੇ ਨਾਲੋਂ ਲਗਭਗ ਸੱਤ ਪਰਸੈਂਟ ਝਾੜ bioseed ultimax guru ਦਾ ਜ਼ਿਆਦਾ। ਇੱਕ ਸੌ ਸਤਾਸੀ ਤਾਂ ਹੁਣ ਤੱਕ ਬੀਜਦੇ ਆਏ ਆ। ਜੇ ਮੰਨ ਕਰੋ ਮੰਨ ਲਓ ਵੀ ਦਸ ਕਿੱਲੇ ਆ ਤਾਂ ਦਸ ਕਿੱਲਿਆਂ ਦੇ ਵਿੱਚੋਂ ਪੰਜ ਕਿੱਲੇ ਇੱਕ ਸੌ ਸਤਾਸੀ ਦੇ ਹੋਣਗੇ ਹੀ ਹੋਣਗੇ, ਉਹਦੇ ਨਾਲੋਂ ਵੀ ਸੱਤ ਪਰਸੈਂਟ ਲਗਭਗ ਝਾੜ ਆ ਜਿਹੜਾ ਇਹਦਾ ਜ਼ਿਆਦਾ। ਤਾਂ ਜ਼ਰੂਰ ਚਾਰ ਪੰਜ ਕਿੱਲਿਆਂ ਦਾ ਟ੍ਰਾਇਲ ਜ਼ਰੂਰ ਮੰਗਾਓ। ਤੇ ਇੱਕ ਬਾਈ ਦੀ ਮੈਂ ਵੀਡੀਓ ਪਾਉਣਾ ਹੁੰਨਾ, ਉਹਦੇ ਲਈ ਹੀ ਸਪੈਸ਼ਲ ਵੀਡੀਓ ਆਹ। ਆਹ ਨੰਬਰ ਨੇ ਉੱਤੇ ਚੁਰਾਨਵੇਂ ਇੱਕ ਸੌ ਚੌਂਹਠ ਛੱਤੀ ਜ਼ੀਰੋ ਸਤਾਈ ਤੇ ਦੂਜਾ ਨੰਬਰ ਹੈਗਾ ਤਿਹੱਤਰ ਜ਼ੀਰੋ ਉੱਨੀ ਸੱਠ ਜ਼ੀਰੋ ਜ਼ੀਰੋ ਚਾਰ। ਇਹ ਦੋਨਾਂ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਸਸਤੇ ਰੇਟਾਂ ਦੇ ਵਿੱਚ bioseed ultimax guru ਦਾ ਵੀ ਹੈ ਜਿਹੜਾ ਮੰਗਵਾ ਸਕਦੇ ਹੋ। ਜੇ ਤਾਂ ਪੰਜਾਹ ਸੱਠ ਕਿਲੋ ਦਾ ਰਕਬਾ ਤੇ ਬੱਸ ਸਰਵਿਸ ਹੈਗੀ ਆ ਤਾਂ ਬਾਈ ਤੁਹਾਡੇ ਘਰੇ ਡਿਲੀਵਰੀ ਵੀ ਕਰ ਦੇਣਗੇ ਆਪਦਾ ਜਾਇਜ਼ ਜਿਹਾ ਭਾੜਾ ਲੈ ਕੇ, ਤੇ ਜੇ ਦੂਰ ਆ ਤਾਂ ਤੁਹਾਨੂੰ ਖੁਦ ਆਉਣਾ ਪਊਗਾ, ਕਿਉਂਕਿ ਕਿਲੋਆਂ ਦੇ ਹਿਸਾਬ ਨਾਲ ਵਜਨ ਹੋ ਜਾਂਦਾ, ਡਿਲੀਵਰੀ ਹੁੰਦੀ ਨਹੀਂ। ਦੁਕਾਨ ਤੇ ਜਾ ਕੇ ਤੁਸੀਂ ਲੈ ਸਕਦੇ ਹੋ ਵੀ ਸਸਤੇ ਰੇਟ ਦੇ ਵਿੱਚ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਢੋਲਾਂ ਵਾਲੀ ਕਣਕ ਹੈ ਜਿਹੜੀ ਉਹ ਬੀਜਿਆ ਕਰੋ, ਪਰ ਫਿਰ ਵੀ ਪੰਜ ਛੇ ਕਿੱਲੇ ਆ ਜਿਹੜਾ ਉਹ ਨਵੀਂ ਕਣਕ ਦਾ ਟ੍ਰਾਇਲ ਜ਼ਰੂਰ ਕਰਿਆ ਕਰੋ। ਇੱਕ ਤਾਂ ਮੋਟਾ ਹੁੰਦਾ, ਬਾਕੀ ਇਹਦੇ ਅੰਦਰ ਹੀ ਆਪਣੇ ਕੋਲੇ ਸੀਡ ਟਰੀਟਮੈਂਟ ਲਈ ਦਵਾਈ ਵੀ ਦਿੱਤੀ ਹੋਈ ਆ, ਪੱਕੇ ਬਿੱਲ ਦੇ ਉੱਤੇ ਕਣਕ ਮਿਲ ਜਾਂਦੀ ਆ। ਗਾਹਾਂ ਨੂੰ ਉਹੀ ਬੀਜ ਆ ਜਿਹੜਾ ਤਿਆਰ ਹੋ ਜਾਊਗਾ, ਪਰ ਗ੍ਰੇਡਿੰਗ ਕਰਕੇ ਗ੍ਰੇਡਿੰਗ ਕੀਤਾ ਹੋਇਆ ਬੀਜ ਆਪਾਂ ਨੂੰ ਮਿਲਦਾ ਤਾਂ ਉਹਦੇ ਲਈ ਬਹੁਤ ਵਧੀਆ। ਅੱਗੇ ਤੁਸੀਂ ਢੋਲਾਂ ਵਾਲੀ ਕਣਕ ਹੈ ਜਿਹੜੀ ਜਦੋਂ ਆਪਾਂ ਜਨਵਰੀ ਫਰਵਰੀ ਆ ਜਾਂਦੀ ਹੈ ਉਦੋਂ ਵੇਚ ਲੋਗੇ ਤਾਂ ਉਹ ਤਿੰਨ ਹਜ਼ਾਰ ਬੱਤੀ ਸੌ ਨੂੰ ਆਰਾਮ ਨਾਲ ਵਿਕੂਗੀ, ਹੱਸ ਕੇ ਵਿਕੂਗੀ। ਮੈਂ ਵੀ ਐਂ ਕਰਦਾ ਹੁੰਨਾ, ਇੱਕ ਢੋਲ ਰੱਖ ਲੈਣਾ, ਉਦੋਂ ਮੌਕੇ ਤੇ ਆ ਕੇ ਸਿਆਲਾਂ ਦੇ ਵਿੱਚ ਜਦੋਂ ਕਣਕ ਮਹਿੰਗੀ ਹੁੰਦੀ ਹੈ ਉਦੋਂ ਵੇਚ ਲਈਦਾ, ਤਾਂ ਆਪਣਾ ਬੀਜ ਦਾ ਖਰਚਾ ਨਿਕਲ ਜਾਂਦਾ ਤੇ ਆਪਾਂ ਨੂੰ ਸੋਧਿਆ ਹੋਇਆ ਵਧੀਆ ਬੀਜ ਮਿਲ ਜਾਂਦਾ। ਠੀਕ ਹੈ, ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਵੀਡੀਓ ਪੈਂਦੀਆਂ ਰਹਿਣਗੀਆਂ। ਕਮੈਂਟ ਕਰਕੇ ਜਰੂਰ ਦੱਸੋ ਕਿਹੜੀ ਕਣਕ ਹੈ ਜਿਹੜੀ ਐਤਕੀ ਤੁਸੀਂ ਬੀਜ ਰਹੇ ਹੋ, ਮਿਕਸ ਕਰਕੇ ਬੀਜ ਰਹੇ ਹੋ ਤਾਂ ਕਿਹੜੀ ਬੀਜ ਰਹੇ ਹੋ, ਕੱਲੀ ਬੀਜ ਰਹੇ ਹੋ, ਨਰੋਲ ਬੀਜ ਰਹੇ ਹੋ ਤਾਂ ਕਿਹੜੀ ਬੀਜ ਰਹੇ ਹੋ। ਇਹਦਾ ਦੋ ਚਾਰ ਗੱਟਿਆਂ ਦਾ ਟ੍ਰਾਇਲ ਜਰੂਰ ਕਰਕੇ ਦੇਖਿਓ, ਮੈਂ ਵੀ ਬੀਜੂੰਗਾ ਤੇ ਲਗਾਤਾਰ ਨਾਲ ਨਾਲ ਵੀਡੀਓ ਪਾਉਂਦਾ ਰਹੂੰਗਾ। Bioseed ultimax ਦੀ Guru. Thank you so much ਜੀ।